ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਹਾੜਾ
ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ।
ਚੇਅਰਮੈਨ ਸਾਹਿਬ, ਸਾਹਮਣੇ ਦੇਖਿਓ, ਫੋਟੋ ਜੀ।
दिखाने के बाद सर को सामने।
ਸਾਹਮਣੇ ਦੇਖ, ਸਾਹਮਣੇ ਦੇਖੋ।
कै दाता कै सूर, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਏ ਨੂਰ। ਉਹ ਕਹਿੰਦੇ, ਅਗਰ ਇੱਕ ਮਾਂ ਕਿਸੇ ਸੰਤਾਨ ਨੂੰ ਜਨਮ ਦੇ ਤਾਂ ਉਹ ਤਿੰਨ ਪ੍ਰਕਾਰ ਦੀਆਂ ਸੰਤਾਨਾਂ ਨੂੰ ਜਨਮ ਦੇ। ਸਭ ਤੋਂ ਪਹਿਲਾਂ ਜਨਨੀ।
ये जो फोटो दिख रहा है, हम सब देश भर में जो हडाना पंजाब गांव के बाद मलकीत सिंह के बाद जो कर रहे थे, आज हम सब वहीं आए हैं। और ये हमारी बहन है और भाई है, उनके भाई है। तो मैं आज सबको हडाना पंजाब से, आज यहाँ का चेयरमैन भी हैं हमारे साथ में, और हमारे समाज के देश भर के लोग आज आए हुए हैं। और हम सब का एक पंजाब सरकार से और देश के गृह मंत्री से हम मांग करते हैं कि सर, प्लीज़ आप लोग आवाज़ पहुंचाइए। हम सब पूरे देश के लोग यहाँ आते हैं, भारत के हर राज्य के लोग यहाँ आ चुके हैं। आप कोशिश करेंगे कि और हर राज्य के लोग यहाँ पे आए, देश भर के लोग आए, क्योंकि ये हमारा एक शहादत दिवस है। और ऐसे ही हम चाहे हर समाज के जो भी देश के सैनिक जहाँ भी शहीद होते हैं, हम सबके लिए उतना ही सम्मान करते हैं। लेकिन आज जो हडाना में हम सब 24वीं वर्षगांठ मना रहे हैं, तो यहाँ हम सब पूरे देश के लोग आते हैं सर, हर राज्य से हम लोग यहाँ आते हैं हर साल। तो मैं आपसे विनती यही करूँगा कि आप आम आदमी पार्टी से यहाँ इन पे थोड़ा सा और धर्मशाला छात्रावास की व्यवस्था थोड़ा अच्छा सा हो, ये हम आपसे गुजारिश करेंगे।
पर लगेंगे हर बरस मेले, वतन पे मिटने वालों का बाकी यही निशान होगा। ਅੱਜ ਕਾਰਗਿਲ ਜੰਗ ਦੇ ਮਹਾਨ ਸ਼ਹੀਦ ਸ਼ਹੀਦ ਨਾਇਕ ਮਲਕੀਤ ਸਿੰਘ ਜੀ ਦੀ ਅੱਜ 24ਵੀਂ ਬਰਸੀ ਦੇ ਇਸ ਅਵਸਰ ਤੇ ਮੈਂ ਜਿਹੜਾ ਸਾਡੇ ਪਿੰਡ ਹਡਾਣਾ ਨਿਵਾਸੀਆਂ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਤੇ ਸਮੁੱਚੇ ਸਮਾਜ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਉਸ ਦੀ ਮੈਂ ਅੱਜ ਸ਼ਲਾਘਾ ਕਰਦਾ ਹੋਇਆ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਹਾਂ, ਜਿਨ੍ਹਾਂ ਨੇ ਸ਼ਹੀਦ ਦੀ ਯਾਦ ਨੂੰ ਜਿੰਦਾ ਰੱਖਿਆ ਤੇ ਅੱਜ 24ਵਾਂ ਉਹਨਾਂ ਦੀ ਜਿਹੜੀ ਬਰਸੀ ਹੈ ਮਨਾ ਰਹੇ ਆ। ਸ਼ਹੀਦ ਕਿਸੇ ਵੀ ਕੌਮ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਦੇਸ਼ ਦੇ, ਸਾਰੀ ਕੌਮਾਂ ਦੇ ਸਾਂਝੇ ਹੁੰਦੇ ਹਨ।
ਜੇ ਮੈਂ ਅੱਜ ਗੱਲ ਕਰਾਂ ਉਸ ਸ਼ਹੀਦ ਨੂੰ, ਉਸ ਸ਼ਹੀਦ ਨੂੰ ਦੋ ਸ਼ਬਦ ਕਹਿੰਦਾ ਹੋਇਆ ਮੈਂ ਆਪਣੇ ਸ਼ਬਦ ਸਮੇਟਦਾ ਹਾਂ। ਜਿਹੜੇ ਮਾਲੀ ਨੂੰ ਬਾਗ ਸੰਗ ਪਿਆਰ ਹੋ ਜੇ, ਉਜਾੜਾ ਜਰੇ ਨਾ, ਸਿਰ ਧੜ ਦੀ ਬਾਜੀ ਲਾ ਜਾਂਦੇ। ਅਨੋਖੀ ਮੌਤ ਹੈ ਫਰਜ਼ਾਂ ਲਈ ਮਰ ਜਾਣਾ, ਆਪਣੀ ਆਈ ਤਾਂ ਹਰ ਕੋਈ ਮਰ ਜਾਂਦੇ। ਜੇ ਆਪਾਂ ਗੱਲ ਕਰੀਏ ਸ਼ਹੀਦ ਨੂੰ, ਸ਼ਹੀਦ ਦੇ ਪਰਿਵਾਰ ਨੂੰ, ਉਸ ਸਮੇਂ ਦੀ ਸਰਕਾਰਾਂ ਵੱਲੋਂ ਜੇ ਚਾਹੇ ਮਾਲੀ ਮਦਦ ਦੀ ਗੱਲ ਕਰੀਏ, ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਗਿਆ। ਤੇ ਸਾਡੀ ਅੱਜ ਜੇ ਮੈਂ ਗੱਲ ਕਰਾਂ ਆਪਣੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਦੇਸ਼ ਵਿੱਚ, ਚਾਹੇ ਸਾਡੇ ਪੰਜਾਬ ਵਿੱਚ ਕੋਈ ਵੀ ਜਿਹੜਾ ਸ਼ਹੀਦ ਹੁੰਦਾ, ਸਾਡੇ ਆਪਣੇ ਫਰਜ਼ਾਂ ਨੂੰ ਨਿਭਾਉਂਦਾ ਵਾ, ਚਾਹੇ ਉਹ ਜਿਹੜੀ ਇੱਕ ਨਵੀਂ ਸਕੀਮ ਆਈ ਕਿਹੜੀ, ਉਹ ਜਿਹੜੀ ਹੈ ਅਗਨੀਵੀਰ 'ਚ ਵੀ ਸ਼ਹੀਦ ਹੁੰਦਾ ਜਿਹੜਾ ਸਾਡਾ, ਚਾਹੇ ਬਿਲਕੁਲ ਟੈਂਪਰੇਰੀ ਮੋਦੀ ਸਾਹਿਬ ਨੇ ਰੱਖੇ ਆ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇੱਕ ਸਨਮਾਨ ਰਾਸ਼ੀ ਉਹਨਾਂ ਨੂੰ 1 ਕਰੋੜ ਰੁਪਏ ਦਿੱਤੀ ਜਾਂਦੀ ਆ। ਤੇ ਪੰਜਾਬ ਸਰਕਾਰ ਆਪਣੇ ਫਰਜ਼ਾਂ ਨੂੰ ਨਿਭਾਉਂਦਿਆਂ ਹੋਇਆਂ ਇੱਦਾਂ ਹੀ ਹਮੇਸ਼ਾ ਯਤਨਸ਼ੀਲ ਹੈ। ਤੇ ਪਰਿਵਾਰ ਨਾਲ ਬੈਠ ਕੇ ਗੱਲ ਕਰਦਾ, ਜੋ ਵੀ ਇਸ ਪਰਿਵਾਰ ਵੱਲੋਂ ਕਿਹਾ ਜਾਊਗਾ ਸਰਕਾਰ ਪ੍ਰਤੀ, ਜੋ ਵੀ ਚਾਹੇ ਇਸ ਧਰਮਸ਼ਾਲਾ ਪ੍ਰਤੀ ਜਾਂ ਕੋਈ ਪਿੰਡ ਦੇ ਸੰਬੰਧੀ ਜੋ ਵੀ ਇਹ ਮੈਨੂੰ ਹੁਕਮ ਕਰਨਗੇ, ਮੈਂ ਸਰਕਾਰ ਵੱਲੋਂ ਇਹਨਾਂ ਦੀ ਉਹ ਮੰਗ ਪੂਰੀ ਕਰਾਂਗਾ। ਸਰਕਾਰੀ ਬੱਸ ਸੁਵਿਧਾ ਦੀ ਗੱਲ ਕਰੀਏ ਤੇ ਹਰਿਆਣੇ ਨਾਲ ਵੀ ਪਿੰਡ ਦੀ ਕਨੈਕਟੀਵਿਟੀ ਕੀਤੀ ਹੋਈ ਆ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ, ਤੇ ਦੋ ਬੱਸਾਂ ਦੀ ਕਨੈਕਟੀਵਿਟੀ ਪਟਿਆਲੇ ਤੋਂ ਵਾਇਆ ਦੇਵੀਗੜ੍ਹ ਪਹਿਲਾਂ ਹੀ ਚੱਲ ਰਹੀ ਹੈ।